ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਅਦਰਕ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਆਦਾ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਸੰਸਕ੍ਰਿਤ ਭਾਸ਼ਾ ਵਿੱਚ ਆਰਦਰਕਮ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਅਦਰਕ ਕਿਹਾ ਜਾਂਦਾ ਹੈ ਔਰ ਬੰਗ ਭਾਸ਼ਾ ਵਿੱਚ ਆਦਾ ਕਿਹਾ ਜਾਂਦਾ ਹੈ ਔਰ ਅਰਬੀ ਫਾਰਸ ਅਰਬੀ ਭਾਸ਼ਾ ਵਿੱਚ ਅਦਰਕ ਜਿੰਜੀ ਵਿਲਤਰ ਕਿਹਾ ਜਾਂਦਾ ਹੈ ਔਰ ਫਾਰਸੀ ਭਾਸ਼ਾ ਵਿੱਚ ਜਿੰਜੀ ਵਿਲਰਤਵ ਕਿਹਾ ਜਾਂਦਾ ਹੈ। ਇਹ ਜਿਹੜਾ ਅਦਰਕ ਹੈ, ਆਦਾ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਕਫ, ਬਲਗਮ, ਖੰਘ, ਸਾਹ ਔਰ ਜ਼ੁਕਾਮ, ਨਜ਼ਲਾ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਸਰਦੀ, ਜ਼ੁਕਾਮ ਔਰ ਦਸਤ ਦਸਤ ਲੱਗਣੇ, ਜਿਸ ਤਰ੍ਹਾਂ ਕਿ ਠੰਡ ਦੀ ਵਜ੍ਹਾ ਨਾਲ ਦਸਤ ਲੱਗ ਜਾਂਦੇ ਹੈ ਔਰ ਇਸ 'ਤੇ ਸ੍ਰੇਸ਼ਟ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਠੰਡ ਦੀ ਵਜ੍ਹਾ ਨਾਲ ਵਮਨ, ਉਲਟੀ ਲੱਗ ਜਾਂਦੀ ਹੈ ਔਰ ਭੁੱਖ ਮਰ ਜਾਂਦੀ ਹੈ, ਭੁੱਖ ਨਹੀਂ ਲੱਗਦੀ, ਇਸ 'ਤੇ ਕੰਮ ਕਰਦਾ ਹੈ ਔਰ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਕਫ ਔਰ ਵਾਯੂ ਰੋਗ, ਇਸ 'ਤੇ ਸੇਧਾ ਨਮਕ ਦੇ ਨਾਲ ਲੈਣ 'ਤੇ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਆਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਅਫਾਰਾ, ਉਦਰ ਸੂਲ, ਸੂਜਨ, ਇਨ ਰੋਗਾਂ ਦਾ ਨਾਸ਼ ਕਰਦਾ ਹੈ। ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਅਦਰਕ ਹੈ, ਆਦਾ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਕੰਠ ਸੋਧਕ ਹੁੰਦਾ ਹੈ, ਗਲੇ ਨੂੰ ਸੋਧਣ ਵਾਲਾ ਹੁੰਦਾ ਹੈ ਔਰ ਮੂੰਹ ਖਰਾਬ ਹੋਣਾ ਔਰ ਆਵਾਜ਼ ਨਾ ਨਿਕਲਣਾ, ਕੰਠ ਸੋਧਕ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ। ਜਿਸ ਤਰ੍ਹਾਂ ਕਿ ਉਦਰ ਸੂਲ, ਅਫਾਰਾ ਔਰ ਕਬਜ਼, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਅਦਰਕ ਹੈ, ਜਿਸ ਤਰ੍ਹਾਂ ਕਿ ਇਸ ਨੂੰ ਜਿਸ ਤਰ੍ਹਾਂ ਕਿ ਨਿੰਬੂ ਦੇ ਨਾਲ, ਨਿੰਬੂ ਦੇ ਪਾਣੀ ਦੇ ਨਾਲ ਜਾਂ ਫਿਰ ਨਿੰਬੂ ਨਾਲ ਲੈਣ 'ਤੇ ਇਹ ਕੰਠ ਸੋਧਕ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਸ਼ਹਿਦ ਮਾਫਕ ਹੁੰਦਾ ਹੈ ਔਰ ਇਸ ਦਾ ਪਾਣੀ ਨਿਕਾਲ ਕੇ ਸ਼ਹਿਦ ਨਾਲ ਇਸ ਦੇ ਰਸ ਨੂੰ ਲੈ ਲੈਂਦੇ ਹੈ ਔਰ ਇਸ ਤੇ ਵੀ ਖੰਘ ਖਾਂਸੀ ਹਟ ਜਾਂਦੀ ਹੈ ਔਰ ਫਾਇਦਾ ਹੋ ਜਾਂਦਾ ਹੈ। ਇਹ ਜਿਹੜਾ ਅਦਰਕ ਹੈ, ਜਿਸ ਤਰ੍ਹਾਂ ਕਿ ਕਬਜ਼ ਔਰ ਕਿਰਮੀ ਰੋਗ, ਅਫਾਰਾ, ਉਦਰਸੂਲ, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਭੂਖ ਤੇਜ਼ ਕਰਨ ਵਾਲਾ ਹੁੰਦਾ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ, ਪਾਚਕ ਹੁੰਦਾ ਹੈ ਔਰ ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਗਰਮੀ ਦੇ ਰੋਗਾਂ ਤੇ ਇਸ ਨੂੰ ਵਰਤਣਾ ਨੁਕਸਾਨਦਾਇਕ ਹੁੰਦਾ ਹੈ, ਹਾਨੀਕਾਰਕ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਰਕਤ ਪਿੱਤ ਰੋਗ ਤੇ ਇਸ ਨੂੰ ਵਰਤਣਾ ਨੁਕਸਾਨਦਾਇਕ ਹੁੰਦਾ ਹੈ, ਜਿਸ ਤਰ੍ਹਾਂ ਨਕਸੀਰ ਜਾਂ ਗਰਮੀ ਦੇ ਰੋਗ, ਉਸ ਤੇ ਨੁਕਸਾਨਦਾਇਕ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਸਰੀਰ ਮੱਚਦਾ ਹੋਵੇ ਔਰ ਜਲਨ ਰੋਗ, ਇਸ ਤੇ ਇਹ ਨੁਕਸਾਨਦਾਇਕ ਹੁੰਦਾ ਹੈ, ਹਾਨੀਕਾਰਕ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਪੀਲ ਗਿਆ ਹੋਵੇ ਔਰ ਇਸ ਤੇ ਇਹ ਨੁਕਸਾਨਦਾਇਕ ਹੁੰਦਾ ਹੈ। ਕੁਸ਼ਟ ਰੋਗ ਜਾਂ ਫਿਰ ਗਰਮੀ ਦਾ ਬੁਖਾਰ, ਜਿਸ ਤਰ੍ਹਾਂ ਕਿ ਵਰਨ ਘਾਵ ਜ਼ਖਮ ਗਰਮੀ ਦੇ ਰੋਗ ਵਾਲੇ, ਉਸ ਤੇ ਇਹਨੂੰ ਵਰਤਣਾ ਨੁਕਸਾਨਦਾਇਕ ਹੁੰਦਾ ਹੈ। ਜਿਸ ਤਰ੍ਹਾਂ ਕਿ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਕੁਸ਼ਟ ਪੰਡੂ ਵਾਮੇ ਕ੍ਰਿਛਰ ਰਕਤ ਪਿੱਤ ਵਰਨ ਜਬਰੇ ਦਾਹੇ ਨਿਦਾਗੇ ਛਰਦੀ ਨੈਵ ਪੂਜਿਤਮ ਆਰਦਰਕਮ, ਦਾਹੇ ਨਿਦਾਗੇ ਛਰਦੀ ਨੈਵ ਪੂਜਿਤ ਪੂਜਿਤਮ ਆਰਦਰਕਮ। ਇਸ ਤਰ੍ਹਾਂ ਕਿ ਇਹ ਜਿਹੜਾ ਆਦਾ ਹੈ, ਜਿਸ ਤਰ੍ਹਾਂ ਕਿ ਕੁਸ਼ਟ ਪਾਂਡੂ ਰੋਗ ਔਰ ਕੋਹੜ ਤੋਂ ਔਰ ਪੀਲੀਏ ਤੋਂ ਨੁਕਸਾਨਦਾਇਕ ਹੁੰਦਾ। ਕੁਸ਼ਟ ਪਾਂਡੂ ਵਾਮੀਏ ਕ੍ਰਿਸ਼ਰ, ਜਿਸ ਤਰ੍ਹਾਂ ਕਿ ਕ੍ਰਿਸ਼ ਰੋਗ, ਕ੍ਰਿਸ਼ਰ ਮੂਤਰ ਕ੍ਰਿਸ਼ਾ ਜਾਂ ਫਿਰ ਰੁਕ ਰੁਕ ਕੇ ਵਸਾਵ ਆਉਂਦਾ ਹੋਵੇ, ਗਰਮੀ ਨਾਲ ਪੇਡੂ ਨੂੰ ਸੋਜਨ ਹੋਵੇ, ਇਸ ਤੇ ਇਹ ਨੁਕਸਾਨਦਾਇਕ ਹੁੰਦਾ, ਹਾਨੀਕਾਰਕ ਹੁੰਦਾ ਹੈ। ਜਿਸ ਤਰ੍ਹਾਂ ਕਿ ਆਯੁਰਵੇਦ 'ਚ ਲਿਖਿਆ ਹੈ ਕਿ ਕ੍ਰਿਸ਼ਰ ਰਕਤ ਪਿੱਤ ਔਰ ਰਕਤ ਪਿੱਤ ਰੋਗ ਤੇ ਜਿਸ ਤਰ੍ਹਾਂ ਨਕਸੀਰ ਆਦਿਕ ਰੋਗ ਹੁੰਦੇ ਆ ਔਰ ਖੂਨ 'ਚ ਗਰਮੀ, ਇਨ ਰੋਗਾਂ ਤੇ ਇਸ ਨੂੰ ਵਰਤਣਾ ਹਾਨੀਕਾਰਕ ਹੁੰਦਾ ਹੈ, ਨੁਕਸਾਨਦਾਇਕ ਹੁੰਦਾ ਹੈ। ਕ੍ਰਿਸ਼ਰ ਵਰਨ ਜਬਰੇ ਔਰ ਜਿਸ ਤਰ੍ਹਾਂ ਕਿ ਜ਼ਖਮ ਹੋਣ, ਵਰਨ ਘਾਵ, ਇਨ ਰੋਗਾਂ ਤੇ, ਗਰਮੀ ਵਾਲੇ ਇਨ ਰੋਗਾਂ ਤੇ ਇਸ ਨੂੰ ਵਰਤਣਾ ਨੁਕਸਾਨਦਾਇਕ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਗਰਮੀ ਵਾਲਾ ਬੁਖਾਰ ਹੋਵੇ, ਇਸ ਤੇ ਇਹਦੀ ਵਰਤੋਂ ਕਰਨੀ ਨੁਕਸਾਨਦਾਇਕ ਹੈ। ਔਰ ਦਾਹੇ ਨਿਦਾਗੇ ਸ਼ਰਦੀ, ਔਰ ਜਿਸ ਤਰ੍ਹਾਂ ਸਰਦੀ ਹੋਵੇ ਜਾਂ ਗਰਮੀ, ਔਰ ਜੇ ਜਿਸ ਨੂੰ ਰਕਤ ਪਿੱਤ ਰੋਗ ਹੋਵੇ ਔਰ ਦਾਹ ਰੋਗ, ਸਰੀਰ ਮੱਚਣਾ, ਸਰੀਰ ਦੀ ਜਲਨ, ਦਾਹੇ ਨਿਦਾਗੇ ਸਰਦੀ ਨਾਇਬ ਪੂਜਿਤਮ ਆਰਦਰਕਮ, ਜਿਸ ਤਰ੍ਹਾਂ ਕਿ ਆਦਾ ਜਿਹੜਾ ਹੈ ਆਦਰਿਕ, ਔਰ ਜਿਸ ਤਰ੍ਹਾਂ ਦਾ ਰੋਗ, ਸਰੀਰ ਮੱਚਣਾ, ਸਰੀਰ ਦੀ ਜਲਨ, ਇਨ ਰੋਗਾਂ ਤੇ ਇਸ ਨੂੰ ਵਰਤਣਾ ਨੁਕਸਾਨਦਾਇਕ ਹੈ, ਹਾਨੀਕਾਰਕ ਹੈ ਔਰ ਗਰਮੀ ਵਾਲੇ ਰੋਗਾਂ ਤੇ ਇਸ ਨੂੰ ਨਹੀਂ ਵਰਤਣਾ ਹੁੰਦਾ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ। ਔਰ ਜੋ ਮਨੁੱਖ ਵੈਦ ਵਿਦਵਾਨ ਨਹੀਂ ਹੈ, ਉਸ ਦੇ ਕਹਿਣ ਤੇ ਕਿਸੇ ਔਸ਼ਧੀ ਜੜੀ ਬੂਟੀ ਦੀ ਬੇ ਜ਼ਿਆਦਾ ਵਰਤੋਂ ਕਰਨੀ ਨੁਕਸਾਨਦਾਇਕ ਹੁੰਦੀ ਹੈ ਔਰ ਹਾਨੀਕਾਰਕ ਹੁੰਦੀ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।